ਗੰਨਾ ਸੰਘਰਸ਼ ਕਮੇਟੀ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਹਿਕਾਰੀ ਖੰਡ ਮਿੱਲ ਨਵਾਂ ਸ਼ਹਿਰ ਦੇ ਬਾਹਰ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ। ਖੰਡ ਮਿੱਲ ਪ੍ਰਬੰਧਕਾਂ ਦੀਆਂ ਗਲਤ ਨੀਤੀਆਂ ਕਾਰਨ ਅੱਜ ਕਿਸਾਨ ਆਪਣੇ ਹੱਕਾਂ ਦੇ ਲਈ ਇੱਥੇ ਧਰਨੇ ਤੇ ਬੈਠੇ ਹਨ। ਪਿਛਲੇ ਸਾਲ ਦਸੰਬਰ ਵਿੱਚ ਜਦੋਂ ਲੇਟ ਮਿੱਲ ਚਲਾਈ ਗਈ ਤਾਂ ਕਿਸਾਨਾਂ ਨੇ ਸ਼ੂਗਰ ਮਿੱਲ ਨੂੰ ਪੂਰਾ ਗੰਨਾ ਦਿੱਤਾ, ਜੋ ਕਿ ਇਹ ਮਿੱਲ ਵੀਹ ਅਪ੍ਰੈਲ ਤੱਕ ਚੱਲੀ, ਜਿਸ ਦੇ ਬਾਅਦ ਕਿਸਾਨਾਂ ਦਾ ਸਤਵੰਜਾ ਲੱਖ ਰੁਪਏ ਗੰਨੇ ਦਾ ਬਕਾਇਆ ਉਹਨਾਂ ਦੇ ਖਾਤਿਆਂ ਵਿੱਚ ਨਹੀਂ ਪਾਇਆ ਗਿਆ। ਉਹਨਾਂ ਕਿਹਾ ਕਿ ਜੇਕਰ ਸ਼ੂਗਰ ਮਿੱਲ ਮੈਨੇਜਮੈਂਟ ਨੇ ਇਹ ਪੈਸਾ ਨਹੀਂ ਦਿੱਤਾ ਤਾਂ ਬਹੁਤ ਜਲਦ ਉਹ ਚੰਡੀਗੜ੍ਹ ਚੌਂਕ ਵਿੱਚ ਧਰਨਾ ਦੇਣਗੇ।
ਦੇ ਰਿਹਾ ਸ਼ੂਗਰ ਮਿਲ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਵਾਂ ਸ਼ਹਿਰ ਸ਼ੂਗਰ ਮਿੱਲ ਵਿਖੇ ਇਕੱਠੇ ਹੋਏ ਹਾਂ ਸਾਰੇ ਕਿਸਾਨ ਵੀਰ। ਸਾਨੂੰ ਅੱਜ ਧਰਨਾ ਦੇਣ ਦੀ ਲੋੜ ਤਾਂ ਪਈ ਆ ਕਿ ਸ- ਸਭ ਸਰਕਾਰਾਂ ਨੂੰ, ਸਭ ਅਦਾਰਿਆਂ ਨੂੰ, ਸਭ ਲੋਕਾਂ ਨੂੰ ਪਤਾ ਹੀ ਹੈ ਕਿ ਕਿਸਾਨੀ ਜਿਹੜੀ ਬੜਾ ਘਾਟੇ ਦਾ ਸੌਦਾ, ਦਿਨੋਂ ਦਿਨ ਘਾਟੇ 'ਚ ਜਾ ਰਹੀ ਹੈ। ਸਾਰਿਆਂ ਨੂੰ ਪਤਾ ਵੀ ਰੋਜ਼ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ, ਰੋਜ਼ daily ਕੋਈ ਨਾ ਕੋਈ ਕਿਸਾਨ ਖੁਦਕੁਸ਼ੀਆਂ ਕਰ ਰਿਹਾ। ਖੁਦਕੁਸ਼ੀਆਂ ਕਰਨ ਦਾ ਕਾਰਨ ਕਿਸਾਨੀ ਘਾਟੇ ਦਾ ਸੌਦਾ ਹੈ। ਅੱਜ ਸਾਡਾ ਇੱਥੇ ਕੋਆਪਰੇਟਿਵ ਮਿੱਲ ਵਿੱਚ ਆਉਣ ਦਾ ਕਾਰਨ ਇਹ ਆ, ਧਰਨਾ ਲਾਉਣ ਦਾ ਕਾਰਨ ਇਹ ਆ ਕਿ ਜਿਹੜੀ ਸਾਡੇ ਕਿਸਾਨ ਵੀਰਾਂ ਦੀ ਆਰਮ ਕੱਟੀ ਜਾਂਦੀ ਹੈ ਜੀ, ਆਰਮ ਕੱਟੀ ਜਾਂਦੀ ਆ, ਅੱਗੇ ਵੀ ਕੱਟੀ ਜਾਂਦੀ ਸੀ ਪਰ ਅੱਗੇ ਪੂਰੀ ਕਰ ਦਿੱਤੀ ਜਾਂਦੀ ਸੀ। ਇਸ ਵਾਰੀ ਆਰਮ ਕੱਟਣ ਦਾ ਕਾਰਨ, ਜਿਹੜੀ ਇੱਕ ਆਰਮ ਕੱਟੀ ਹੈ ਨਹੀਂ ਸਾਡੀ, ਪਹਿਲਾ ਕਾਰਨ ਤਾਂ ਇਹ ਆ ਵੀ ਜਿਹੜੀ ਮਿੱਲ ਸਾਡੀ ਆ ਅੱਗੇ ਜਿਹੜੀ ਚੱਲਦੀ ਹੁੰਦੀ ਸੀ, ਮੇਬੀ ਦਸ ਨਵੰਬਰ ਨੂੰ, ਪੰਦਰਾਂ ਨਵੰਬਰ ਨੂੰ ਚੱਲ ਪੈਂਦੀ ਸੀ। ਇਸ ਵਾਰ ਮਿੱਲ ਜਿਹੜੀ ਸਾਡੀ ਅਠਾਈ ਨਵੰਬਰ ਦੇ ਕਰੀਬ ਚੱਲੀ ਆ, ਦਸੰਬਰ ਦੇ ਪਹਿਲੇ ਹਫਤੇ ਹੀ ਚੱਲੀ ਆ ਅਤੇ ਮਿੱਲ ਲੇਟ ਚੱਲਣ ਦੇ ਨਾਲ ਇੱਕ ਕਿਸਾਨਾਂ ਦੇ ਗੰਨੇ ਨੂੰ ਬਿਮਾਰੀ ਪਈ ਹੋਈ ਸੀਗੀ, ਬਹੁਤ ਜ਼ਿਆਦਾ ਬਿਮਾਰੀ ਪਈ ਹੋਈ ਸੀ। ਉਹਦਾ ਬਿਮਾਰੀ ਦੇ ਕਾਰਨ ਕਿਸਾਨਾਂ ਦਾ ਗੰਨਾ ਵੀ ਘੱਟ ਨਿਕਲਿਆ। ਕੁਛ ਸਾਡੀ ਜਦੋਂ ਮਿੱਲ ਚੱਲੀ ਆ, ਅਸੀਂ ਸੀਸੀਡੀਓ ਸਾਹਿਬ ਨਾਲ, ਜੀਐਮ ਸਾਹਿਬ ਨਾਲ ਤੇ ਡਾਇਰੈਕਟਰ ਸਾਹਿਬਾਨਾਂ ਨਾਲ ਸਾਡੀ ਮੀਟਿੰਗ ਹੋਈ ਸੀ ਵੀ ਇਸ ਵਾਰ ਕਿਸਾਨਾਂ ਨੂੰ ਗੰਨੇ ਨੂੰ ਬਿਮਾਰੀ ਪੈਣ ਕਰਕੇ ਗੰਨਾ ਕਿਸਾਨਾਂ ਦਾ ਖਰਾਬ ਹੋਣ ਜਾ ਰਿਹਾ ਦਿਨੋਂ ਦਿਨ ਅਤੇ ਸਾਨੂੰ ਜੀਐਮ ਸਾਹਿਬ, ਡਾਇਰੈਕਟਰ ਸਾਹਿਬਾਨਾਂ ਤੇ ਸੀਸੀਡੀਓ ਸਾਹਿਬ ਨੇ ਇੱਕ ਭਰੋਸਾ ਦਿੱਤਾ ਸੀ ਵੀ ਤੁਸੀਂ ਆਪਣਾ ਗੰਨਾ ਮਿੱਲਾਂ ਦੇ ਵਿੱਚ ਲਾ ਕੇ ਖਤਮ ਕਰ ਲਓ, ਵੀ ਗੰਨਾ ਹੋਰ ਖਰਾਬ ਨਾ ਹੋ ਸਕੇ। ਅਸੀਂ ਉਸ ਭਰੋਸੇ ਦੇ ਵਿੱਚ ਸਾਰੇ ਕਿਸਾਨ ਵੀਰਾਂ ਨੇ ਮਿੱਲ ਨੂੰ ਗੰਨਾ ਵੀ ਪੂਰਾ ਦਿੱਤਾ, ਜੋ ਕਿ ਵੀਹ ਅਪ੍ਰੈਲ ਤੱਕ ਮਿੱਲ ਚੱਲੀ ਹੈ ਨਵਾਂ ਸ਼ਹਿਰ, ਅਤੇ ਬਾਹਰਲੀਆਂ ਮਿੱਲਾਂ ਨੂੰ ਵੀ ਆਪਣਾ ਗੰਨਾ ਦਿੱਤਾ ਅਤੇ ਗੰਨ- ਕਿਸਾਨਾਂ ਦਾ ਕੁਝ ਬੌਂਡ ਘਟ ਗਿਆ, ਸੱਤ ਸੌ ਕਿਸਾਨਾਂ ਦਾ ਬੌਂਡ ਘਟਿਆ ਜੀ, ਜਿਹਦੇ ਨਾਲ ਸ਼ੂਗਰ ਮਿੱਲ ਨੇ ਸਾਡਾ ਸਤਵੰਜਾ ਲੱਖ ਰੁਪਈਆ ਕਿਸਾਨਾਂ ਦਾ ਆਰਮ ਕੱਟੀ ਗਈ ਆ।
ਅੱਜ ਸਾਡਾ ਬੈਠਣ ਦਾ ਕਾਰਨ ਇਹ ਆ ਵੀ ਜਿਹੜਾ ਕਿਸਾਨਾਂ ਦਾ ਸੱਤ ਸੌ ਕਿਸਾਨਾਂ ਦੀ ਆਰਮ ਕੱਟੀ ਗਈ ਆ, ਵੀ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਖਾਤੇ ਵਿੱਚ ਪਾਈ ਜਾਵੇ, ਤਾਂ ਜੋ ਕਿਸਾਨ ਆਪਣੇ ਉਸ ਪੈਸੇ ਦੇ ਨਾਲ ਆਪਣਾ ਪਰਿਵਾਰ, ਆਪਣਾ ਹੋਰ ਕਿੱਤੇ ਜੋੜੇ ਕੇ ਚਲਾਏ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ये पैसा नहीं मिला ਸਤਵੰਜਾ ਲੱਖ, ਫਿਰ ਗਾਂਹ ਕੀ ਕਰੋਗੇ?
ਜੇ ਸਾਨੂੰ ਅੱਜ ਕੋਈ ਵੀ ਸਤਵੰਜਾ ਲੱਖ ਦਾ ਭਰੋਸਾ ਨਹੀਂ ਦਿੱਤਾ ਤਾਂ ਅਗਲਾ ਅਸੀਂ ਅਗਲਾ ਧਰਨੇ ਦਾ ਐਲਾਨ ਕਰਾਂਗੇ, ਤਾਂ ਨਵਾਂ ਸ਼ਹਿਰ ਵਿਖੇ ਚੰਡੀਗੜ੍ਹ ਚੌਂਕ ਵਿਖੇ ਧਰਨਾ ਲਾਵਾਂਗੇ, ਤਾਂ ਜੋ ਸਾਰਾ ਅਸੀਂ ਟ੍ਰੈਫਿਕ ਤੇ ਸਾਰਾ ਆਉਣ ਜਾਣ ਵਾਲੇ ਯਾਤਰੀਆਂ ਨੂੰ ਵੀ ਰੋਕਾਂਗੇ, ਬੱਸਾਂ, ਟ੍ਰੈਫਿਕ ਸਾਰਾ ਕੁਝ ਜਾਮ ਕਰਾਂਗੇ ਚੰਡੀਗੜ੍ਹ ਚੌਂਕ 'ਚ। ਉੱਪਰ ਆ ਮੇਰਾ ਬੌਂਡ ਪੂਰਾ ਹੋਇਆ। ਮੈਂ ਕਿਹਾ ਮੈਂ ਤਾਂ ਕਿਸਾਨ ਭਰਾਵਾਂ ਲਈ ਜਿਨ੍ਹਾਂ ਦੀ ਆਰਮ ਕੱਟੀ ਹੋਈ ਹੈ, ਮੈਂ ਤਾਂ ਉਹਨਾਂ ਲਈ, ਉਹਨਾਂ ਦੇ ਨਾਲ ਆ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਵਾਲਾ। ਇਸ ਲਈ ਅੱਜ ਜੋ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਜਿਹੜੇ ਸਾਡੇ ਸੱਤ ਸੌ ਕਿਸਾਨ ਵੀਰਾਂ ਦੀ ਆਰਮ ਕੱਟੀ ਗਈ ਆ ਸਤਵੰਜਾ ਲੱਖ ਰੁਪਈਆ, ਅਸੀਂ ਉਸ ਦੇ ਸੰਬੰਧ ਵਿੱਚ ਇਕੱਠੇ ਹੋਏ ਆ। ਅਸੀਂ ਉਦਣ ਵੀ ਸੀਸੀਡੀਓ ਸਾਹਿਬ ਨੂੰ ਬੇਨਤੀ ਕੀਤੀ ਵੀ ਜਾਂ ਤਾਂ ਸਾਨੂੰ ਇਹ ਦੱਸ ਦਿਓ ਵੀ ਜਿਹੜੀ ਆਰਮ ਤੁਸੀਂ ਕੱਟੀ ਆ, ਜੇ ਤਾਂ ਉਹ ਆਰਮ ਕੱਟਣ ਦੇ ਨਾਲ ਤੁਹਾਡੇ ਕੋਈ ਮੈਡਲ ਲੱਗਣਾ, ਤਮਕਾ ਲੱਗਣਾ, ਕੁਛ ਵੀ, ਜਾਂ ਤੁਹਾਡੀ ਕੋਈ ਪ੍ਰਮੋਸ਼ਨ ਹੋਣੀ ਆ, ਵੀ ਫਿਰ ਤਾਂ ਸਾਨੂੰ ਮਨਜ਼ੂਰ ਆ, ਫਿਰ ਤਾਂ ਚਾਹੇ ਹੋਰ ਵੀ ਕੱਟ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਜਾਂ ਤੁਹਾਡਾ ਕੋਈ ਮਿਲ ਦਾ ਨੁਕਸਾਨ ਆ, ਉਸ ਉਸ ਪੈਸੇ ਦੇ ਨਾਲ ਮਿਲ ਦਾ ਕੋਈ ਕੰਮ ਕਰਾਉਣਾ, ਫਿਰ ਤਾਂ ਹੋਰ ਵੀ ਦੇ ਦਿੰਦੇ ਆ, ਫਿਰ ਤਾਂ ਸਵਾਰ ਕੇ ਕਰਾ ਲਓ, ਮਿਲ ਚੱਲੂਗੀ, ਜ਼ਿਮੀਂਦਾਰਾਂ ਨੂੰ ਕੋਈ ਪ੍ਰੋਬਲਮ ਨਹੀਂ। ਪਰ ਉਹ ਕਹਿੰਦੇ ਨਹੀਂ, ਉਹ ਤਾਂ ਉੱਪਰੋਂ ਚੰਡੀਗੜ੍ਹੋਂ ਫੈਸਲਾ ਆਉਣਾ ਵੀ ਉਹ ਕਿੱਥੇ ਲੱਗਣਾ ਕਿੱਥੇ ਨਹੀਂ ਲੱਗਣਾ ਕੋਈ ਪਤਾ ਨਹੀਂ। ਫਿਰ ਅਸੀਂ ਕਿਹਾ ਵੀ ਉਹ ਕੱਟਣੀ ਕਾਹਦੇ ਲਈ ਆ, ਵੀ ਜਦੋਂ ਅੱਗੇ ਨਹੀਂ ਕੱਟ ਹੋਈ, ਤੁਹਾਨੂੰ ਅੱਗੇ ਪਤਾ ਵੀ ਅੱਗੇ ਅੱਜ ਤੋਂ ਦੋ ਸਾਲ ਪਹਿਲਾਂ ਸਤਾਰਾਂ ਲੱਖ ਰੁਪਈਆ ਜਿਹੜਾ ਪਿਆ ਸੀ, ਉਹ ਵੀ ਇੱਦਾਂ ਹੀ ਪਿਆ ਸੀ। ਉਹ ਵੀ ਬੜੇ ਧੱਕੇ ਨਾਲ ਧਰਨਾ ਲਾ ਕੇ ਸਾਰਾ ਕੁਝ ਕਰਕੇ ਫਿਰ ਪੈਸੇ ਪਏ ਸੀਗੇ। ਇਹ ਵੀ ਇੱਦਾਂ ਹੀ ਪੈਣੇ ਨੇ। ਆਏ ਸੀ, ਬੈਠੇ ਸੀ, ਗੱਲਾਂ ਬਾਤਾਂ ਹੋਈਆਂ, ਸਾਨੂੰ ਲੋਲੀਪੌਪ ਦੇ ਕੇ ਤੋਰਤਾ ਜੀ, ਕੁਛ ਨਹੀਂ ਕੀਤਾ। ਡਾਇਰੈਕਟਰ ਸਾਹਿਬਾਨ ਵੀ ਕਈ ਬੈਠੇ ਸੀ ਨਾਲ, ਉਹ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕਰੀ ਗਏ। ਜਦੋਂ ਸਾਰੇ ਜਣੇ ਇਕੱਠੇ ਬੈਠੇ ਤਾਂ ਫਿਰ ਕਿਸੇ ਦੇ ਮੂੰਹ ਚੋਂ ਕੋਈ ਆਵਾਜ਼ ਨਹੀਂ ਨਿਕਲੀ ਵੀ ਇਹ ਚੰਗਾ ਹੋਇਆ ਜਾਂ ਮਾੜਾ ਹੋਇਆ ਜਾਂ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀਗਾ। ਕਿਸੇ ਨੇ ਕੁਛ ਨਹੀਂ ਕਿਹਾ। ਇਸ ਲਈ ਮੈਂ ਜੀਐਮ ਸਾਹਿਬ ਨੂੰ, ਸੀਸੀਡੀਓ ਸਾਹਿਬ ਨੂੰ, ਡਾਇਰੈਕਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਕਿਸਾਨਾਂ ਦੀ ਆਰਮ ਕੱਟੀ ਗਈ ਆ, ਉਹ ਨਾ ਕੱਟੀ ਜਾਵੇ, ਤਾਂ ਕਿਸਾਨਾਂ ਦੇ ਖਾਤੇ ਦੇ ਵਿੱਚ ਪਾ ਦਿੱਤੀ ਜਾਵੇ, ਬੜਾ ਧੰਨਵਾਦ ਹੋਵੇਗਾ। ਆਪ ਸਭ ਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਇਹ ਪਰਿਵਾਰ ਚਲਾਉਣਾ ਬੜਾ ਔਖਾ ਮੁਸ਼ਕਲ ਹੈ। ਕਿਸਾਨਾਂ ਨੇ ਤਾਂ ਇੱਕ ਆਪਣੀ ਫਸਲ ਵੇਚ ਕੇ ਉਹਦਾ ਦਾਮ ਜਦੋਂ ਮਿਲਦਾ ਪੂਰਾ, ਤਾਂ ਉਹਦੇ ਨਾਲ ਬੱਚਿਆਂ ਦੀਆਂ ਫੀਸਾਂ ਦੇ ਹੁੰਦੀਆਂ, ਘਰ ਦੇ ਸੌ ਖਰਚੇ ਆ ਕਿਤੇ।
ਤੇ ਗੰਨੇ ਦਾ ਜਿਹੜਾ ਵਜਨ ਉਹ ਘਟ ਜਾਂਦਾ, ਜ਼ਿਮੀਂਦਾਰ ਨੂੰ ਬਹੁਤ ਘਾਟਾ ਪੈਂਦਾ ਜਿਹੜੀ ਅਪ੍ਰੈਲ ਵਿੱਚ ਮਿਲ ਜਾ ਕੇ ਚੱਲਦੀ ਆ, ਕਿਉਂਕਿ ਅੱਗੇ ਵੀ ਗੰਨੇ ਦਾ ਜਿਹੜਾ ਘਾਟਾ ਆ ਉਹ ਬਾਕੀ ਫਸਲਾਂ ਨਾਲੋਂ ਗੰਨੇ ਦੀ ਘਾਟੇ ਦੀ ਫਸਲ ਆ, ਅਸੀਂ ਫੇਰ ਵੀ ਬੀਜ ਕੇ ਬੈਠੇ ਆ। ਪਰ ਇਹਨਾਂ ਨੇ ਉਹ ਗੱਲ ਵੀ ਨਾ ਸੋਚਦੇ ਹੋਏ ਸਾਡੀ ਜਿਹੜੀ ਰਿਟੇਨ ਮਨੀ ਆ ਅਠਵੰਜਾ ਲੱਖ ਦੇ ਨਾਲ ਜਿਹੜਾ ਬੌਂਡ ਕਰਦੇ ਆ, ਉਹਦੇ ਉੱਤੇ ਵੀ ਇਹਨਾਂ ਨੇ ਆਪਣੀਆਂ ਸ਼ਰਤਾਂ ਲਿਖੀਆਂ ਆ। ਇੱਕ ਵੀ ਸ਼ਰਤ ਜ਼ਿਮੀਂਦਾਰ ਦੇ ਹੱਕ ਵਿੱਚ ਹੈ ਨਹੀਂ। ਤੁਸੀਂ ਉਹ ਬੌਂਡ ਦੀਆਂ ਸ਼ਰਤਾਂ ਪੜ੍ਹਿਓ। ਐਤਕੀ ਉਹ ਸ਼ਰਤਾਂ ਅਸੀਂ ਨਹੀਂ ਚੱਲਣ ਦੇਣੀਆਂ ਅੱਗੇ ਤੋਂ ਇਹਨਾਂ ਦੀਆਂ ਜਿਹੜੀਆਂ ਹੈਗੀਆਂ। ਉਹ ਜ਼ਿਮੀਂਦਾਰ ਦੇ ਦੋ ਤਿੰਨ ਕਮੇਟੀ ਦੇ ਬੰਦੇ ਬੈਠਣ, ਡਾਇਰੈਕਟਰ ਸਾਹਿਬਾਨ ਬੈਠਣ, ਵਿਚਾਰ ਕੀਤੀ ਜਾਵੇ। ਉਹ ਸ਼ਰਤਾਂ ਦੋਹਾਂ ਪਾਸਿਆਂ ਨੂੰ ਜਿਹੜੀਆਂ ਲਾਗੂ ਹੋਊਗੀਆਂ, ਉਹ ਮੰਨੀਆਂ ਜਾਊਗੀਆਂ। ਦੂਜੀਆਂ ਸਾਡੀਆਂ ਮੰਗਾਂ ਇਹ ਆ, ਜਿਹੜੀ ਮਿੱਲ ਹੈ ਉਹਦੀ ਸਾਨੂੰ ਜਿੱਦਣ ਮਿੱਲ ਤਿਆਰ ਹੋਣੀ ਹੈ ਪਹਿਲੀ ਨਵੰਬਰ ਨੂੰ, ਸਾਨੂੰ ਉਹਦੀ ਇੱਕ ਡੈਡਲਾਈਨ ਦਿੱਤੀ ਜਾਵੇ ਕਿ ਮਿੱਲ ਤਿਆਰ ਹੈ। ਦੂਜੀ ਡੈਡਲਾਈਨ ਸਾਨੂੰ ਪਲਾਂਟ ਦੀ ਦਿੱਤੀ ਜਾਵੇ, ਪਲਾਂਟ ਬਿਲਕੁਲ ਤਿਆਰ ਹੈ, ਜੇ ਨਹੀਂ ਚੱਲੂ ਅਸੀਂ ਇਹਦੇ ਜ਼ਿੰਮੇਵਾਰ ਆ। ਉਹ ਸਾਨੂੰ ਚਾਹੀਦੀ ਹੈ ਡੈਡਲਾਈਨ, ਕਿਉਂਕਿ ਇਹ ਬਾਅਦ ਵਿੱਚ ਉੱਧਰੋਂ ਟਾਈਮ ਆ ਜਾਂਦਾ, ਇਹ ਕਹਿੰਦੇ ਆ ਇਹਦਾ ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਸਾਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਲੜਦੇ ਅਸੀਂ ਹਰੇਕ ਸਾਲ, ਇਸ ਚੱਕਰ 'ਚ ਪੈਣਾ ਨਹੀਂ ਚਾਹੁੰਦੇ। ਪਿਛਲੇ ਸਾਲ ਦੇ ਪਿਓ ਆ, ਐਤਕੀ ਨਹੀਂ ਸਾਡਾ ਕੰਮ ਕਰ ਦਿਲ ਕਰਦਾ ਪਈ ਇਸ ਗੱਲਾਂ ਦੇ ਉੱਤੇ ਲੜੀਏ। ਦੂਜੀ ਗੱਲ ਹੁਣ ਜਿਹੜੀ ਮੇਨ ਆ ਇਸ ਵੇਲੇ, ਉਹ ਵੀਰ ਜੀ ਇੱਕੋ ਹੀ ਆ ਕਿ ਜਿਹੜਾ ਇਹਨਾਂ ਨੇ ਸਾਡੀ ਰਿਟੇਨ ਮਨੀ ਰੱਖੀ ਆ, ਉਹ ਰੱਖੀ ਆ। ਬਾਕੀ ਦੀਆਂ ਮੰਗਾਂ ਤਾਂ ਬਾਅਦ ਚ ਗੱਲ ਕਰਾਂਗੇ, ਕਰਨੀ ਆ ਉਹ ਵੀ ਆ, ਕਿਉਂਕਿ ਉਹ ਵੀ ਜ਼ਿਮੀਂਦਾਰ ਦੇ ਸੰਬੰਧ ਵਿੱਚ ਹੈ। ਆ ਜਿਹੜੀ ਇਹਨਾਂ ਨੇ ਰਿਟੇਨ ਮਨੀ ਰੱਖੀ ਆ, ਉਹ ਕਿਉਂ ਰੱਖੀ ਆ, ਕਿਹਨੂੰ ਪੁੱਛ ਕੇ ਰੱਖੀ ਆ, ਇਹ ਰੱਖਣ ਵਾਲੇ ਕੌਣ ਆ? ਕਿਉਂਕਿ ਜ਼ਿਮੀਂਦਾਰ ਦੀ ਇਹ ਥੋੜ੍ਹਾ ਵੀ ਜ਼ਿਮੀਂਦਾਰ ਨੂੰ ਜਿਹੜਾ ਦੇਖੋ ਉਹੀ ਮਰੋੜ ਲਵੇ। ਇਹਨੀ ਤਾਂ ਏਦਾਂ ਸਮਝਿਆ ਜਿੱਥੋਂ ਮਰਜ਼ੀ ਵੱਢ ਲਓ। ਵੱਢਣ ਵਾਲੀ ਗੱਲ ਆ ਇਹ। ਅਠਵੰਜਾ ਲੱਖ ਰੁਪਈਆ ਮਿੱਲ ਦੇ ਵਿੱਚ ਰੱਖ ਕੇ ਬੈਠੇ ਆ। ਕਿਸੇ ਜ਼ਿਮੀਂਦਾਰ ਦੀ, ਕਿਸੇ ਕਮੇਟੀ ਦੀ ਨਹੀਂ ਸਲਾਹ ਨਹੀਂ ਲਈ ਜਾ ਕੇ ਸਲਾਹ ਇਹ ਹੋਊਗਾ। ਥੋੜੇ ਭਰਾ ਜੀਐਮ ਸਾਹਿਬ ਜਿਹੜੇ ਨਵੇਂ ਆਏ ਆ, ਇਸ ਵਿਸ਼ੇ ਤੇ ਜਦੋਂ ਗੱਲ ਚੱਲੀ, ਇਹਨਾਂ ਨੇ ਇੱਕੋ ਗੱਲ ਕਹੀ ਆ, ਤੈਨੂੰ ਕੁਰਸੀ ਤੇ ਬੈਠੇ ਨੂੰ ਕਾਹਨੂੰ ਪਤਾ ਇਹ ਬਿਮਾਰੀ ਕਿਆ ਹੁੰਦੀ ਆ? ਖੇਤ ਜਾ ਕੇ ਦੇਖ, ਜਿਹੜਾ ਗੰਨਾ ਅੱਠ ਫੁੱਟ ਤੋਂ ਲੈ ਕੇ ਚਾਰ ਫੁੱਟ ਤੇ ਆ ਗਿਆ ਨਾ, ਉਹਨੂੰ ਪੁੱਛ ਬਿਮਾਰੀ ਕੀ ਹੁੰਦੀ ਆ। ਤੈਨੂੰ ਕੀ ਪਤਾ ਲੱਗਣਾ? ਤੇਰੀ ਤਨਖਾਹ ਦੋ ਢਾਈ ਲੱਖ ਰੁਪਈਆ ਆਉਂਦੀ ਆ, ਤੈਨੂੰ ਬਿਮਾਰੀ ਦਾ ਦੁੱਖ ਲੱਗਣਾ? ਤੂੰ ਤਾਂ ਅੰਦਰ ਬੈਠਾ ਹੈ ਏਸੀ ਦੇ ਵਿੱਚ। ਬਾਹਰ ਜਾ ਕੇ ਦੇਖ, ਜਿਹਦੇ ਖੇਤ ਦੇ ਵਿੱਚ ਪਈ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਉਹਨੇ ਠੇਕਾ ਵੀ ਦੇ ਦੇਣਾ ਉਹਦਾ ਸੱਠ ਸੱਤਰ ਹਜ਼ਾਰ ਰੁਪਏ ਲੱਖ।
ਸਾਵੇਂ ਸਿੱਕੇ ਕਿਸਾਨਾਂ ਦੇ ਪਰਿਵਾਰ ਚੱਲਦੇ ਆ। ਕਿਸਾਨੀ ਇੱਕ ਘਾਟੇ ਦਾ ਸੌਦਾ ਬਣੀ ਹੋਈ ਆ। ਕਿਸਾਨੀ ਦਿਨੋਂ ਦਿਨ ਪਿੱਛੇ ਨੂੰ ਜਾਂਦੀ ਆ। ਕਿਸਾਨਾਂ ਨੂੰ ਪੁੱਛ ਕੇ ਦੇਖਿਆ ਜਾਵੇ ਤਾਂ ਇਹ ਅਫਸਰ ਪੁੱਛਣ ਦਾ, ਕਿਸਾਨਾਂ ਦੇ ਫਸਲ ਨੂੰ ਜਦੋਂ ਪਿਛਲੀ ਵਾਰ ਵੀ ਸੁੰਡੀ ਪਈ ਤਾਂ ਕਿਸਾਨ ਭੱਜ ਲੜਦੇ ਰਹੇ, ਤਾਂ ਕਈਆਂ ਨੇ ਸਪਰੇਆਂ ਕੀਤੀਆਂ। ਐਤਕੀ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਬਚਿਆ ਹੋਣਾ, ਸਾਰਿਆਂ ਨੇ ਸਪਰੇਆਂ ਕਰਕੇ ਦੇਖ ਲਈਆਂ, ਉਹਦਾ ਕੋਈ ਵੀ ਹੱਲ ਨਹੀਂ ਹੋਇਆ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ, ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ- ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ।